ਅੱਜ ਤੁਹਾਨੂੰ ਐਸੇ ਜਗ੍ਹਾ ਤੇ ਲੈ ਕੇ ਆਏ, ਬਟਾਲਾ ਸਟੇਸ਼ਨ ਤੇ ਲੈ ਕੇ ਆਏ ਤੁਹਾਨੂੰ, ਜਿੱਥੇ ਸਹਾਰਾ ਕਲੱਬ ਵੱਲੋਂ ਪਾਣੀ ਲੋਕਾਂ ਨੂੰ ਪਿਲਾਇਆ ਜਾਂਦਾ। ਜਿੱਥੇ ਇੰਨੀ ਗਰਮੀ ਪੈ ਰਹੀ ਹੈ, ਉੱਥੇ ਹੀ ਸਹਾਰਾ ਕਲੱਬ ਵੱਲੋਂ ਜਿਹੜਾ ਹੈ ਲੋਕਾਂ ਨੂੰ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਜੇ, ਕੋਈ ਵੀ ਟ੍ਰੇਨ ਆਉਂਦੀ ਹੈ, ਉਹਦੇ ਵਿੱਚ ਜਿਹੜਾ ਇਹ ਪਾਣੀ ਹੈ, ਇਹ ਪਾਣੀ ਹਰ ਬੰਦੇ ਨੂੰ ਉੱਥੇ ਪਾਣੀ ਦਿੰਦੇ ਆ, ਨਾਲ ਇਹਨਾਂ ਨੇ ਬੋਤਲਾਂ ਭਰ ਕੇ ਦਿੰਦੇ ਆ। ਔਰ ਬਟਾਲਾ ਸਟੇਸ਼ਨ ਤੇ ਨਹੀਂ, ਇਹਨਾਂ ਦਾ ਬੱਸ ਸਟੈਂਡ ਤੇ ਵੀ ਆ। ਔਰ ਇਹਨਾਂ ਨੇ ਇੱਕ ਗੱਡੀ ਵੀ ਪਾਈ ਆ ਪਾਣੀ ਵਾਲੀ, ਜਿਹੜੀ ਕਿਸੇ ਵੀ ਕੋਈ ਪ੍ਰੋਗਰਾਮ ਹੋਏ ਉੱਥੇ ਆਪਣਾ ਪਾਣੀ ਦੀ ਸੇਵਾ ਕਰਦੇ ਆ। ਆਪਾਂ ਗੱਲ ਵੀ ਕਰਦੇ ਇਹਨਾਂ ਨਾਲ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ਿਵਲਾਲ ਸ਼ਰਮਾ।
ਸਰ, ਕੀ ਸੇਵਾ ਸ਼ੁਰੂ ਕੀਤੀ ਤੁਸੀਂ ਆ?
ਸੇਵਾ ਇਹ ਲਗਭਗ ਵੀਹ ਸਾਲ ਤੋਂ ਅਮ, ਚੱਲ ਰਿਹਾ ਜੀ। ਪਾਣੀ ਦੀ ਸੇਵਾ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਵੀਹ ਸਾਲ ਤੋਂ ਵੀਹ ਸਾਲ ਤੋਂ ਚੱਲ ਰਹੀ ਹੈ ਜੀ।
ਕਿਹੜੀ ਕਿਹੜੀ ਜਗ੍ਹਾ ਤੇ ਲਾਇਆ ਗਿਆ?
ਇਹ ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਤੇ, ਬਟਾਲਾ ਬੱਸ ਸਟੈਂਡ ਜਿੱਥੋਂ ਅੰਮ੍ਰਿਤਸਰ ਨੂੰ ਬੱਸਾਂ ਨਿਕਲਦੀਆਂ ਨੇ, ਉੱਥੇ ਇੱਕ ਇੱਕ ਸਾਡਾ ਬੂਥ ਤੇ ਇੱਥੇ ਆ ਰੇਲਵੇ ਸਟੇਸ਼ਨ ਤੇ। ਰੀਸੈਂਟ ਹੁਣੇ ਹੀ ਇੱਕ ਕੂਲਰ ਅਸੀਂ ਲਾਇਆ ਸੈਲਫ ਸਰਵਿਸ, ਉਹ 'ਤੇ ਇੱਕ ਟਾਈਮ 'ਚ ਚਾਰ ਬੰਦੇ ਬੋਤਲ ਆਪਣੀ ਭਰ ਸਕਦੇ ਨੇ, ਪਾਣੀ ਪੀ ਸਕਦੇ ਨੇ।
ਦੇਖਿਆ ਜਾਏ ਤੇ ਜਿਹੜਾ ਸਟੇਸ਼ਨ ਤੇ ਆਪਾਂ ਪਾਣੀ ਦੀ ਤੁਸੀਂ ਸੇਵਾ ਕਰਦੇ ਪਏ ਹੋ, ਇਹ ਜੇ ਕਿੰਨੇ ਮੈਂਬਰ ਆ ਤੁਹਾਡੇ? ਕਿਉਂਕਿ ਸਾਰੇ ਮੈਂਬਰ ਹੀ ਜਦੋਂ ਟ੍ਰੇਨ ਆਉਂਦੀ ਹੈ ਸਾਰੇ ਪਾਣੀ ਵਰਤਾਉਣ ਲੱਗ ਪੈਂਦੇ ਆ।
ਹਾਂਜੀ ਹਾਂਜੀ, ਇਹ ਸਾਡੀ ਟੀਮ ਵਰਕ ਹੈ ਜੀ, ਇਹ ਸਾਡਾ ਟੀਮ ਵਰਕ ਆ। ਸੱਤ ਅੱਠ ਬੰਦੇ ਆ ਅਸੀਂ ਜਿਹੜੇ ਆ ਇਸ ਵੇਲੇ ਸ਼ਾਮ ਨੂੰ ਅ, ਯਾਤਰੀਆਂ ਨੂੰ ਪਾਣੀ ਪਿਆਉਂਦੇ ਆ। ਟਾਟਾ ਮੂਰੀ ਟ੍ਰੇਨ ਆਉਂਦੀ ਹੈ, ਉਹਨੂੰ ਅਸੀਂ ਲੰਘਾ ਕੇ ਤੇ ਬੰਦ ਕਰਦੇ ਹਾਂ ਜੀ।
ਇੱਕ ਗੱਡੀ ਵੀ ਤੁਸੀਂ ਪਾਈ ਦੀ ਹੈ ਸਹਾਰਾ ਕਲੱਬ ਵੱਲੋਂ ਉਹਦੀ ਇੱਕ ਗੱਡੀ, ਹਾਂਜੀ, ਉਹ ਫਿਰ ਕਿ- ਕਿਸ ਕੰਮ, ਕਿਹੜੇ ਕੰਮ ਆਉਂਦੀ ਹੈ?
ਹਾਂਜੀ ਇੱਕ ਅ, ਇੱਕ ਭੰਡਾਰਾ ਵੈਨ ਹੈ ਜੀ, ਜਿੱਥੇ ਵੱਡੇ ਵੱਡੇ ਫੰਕਸ਼ਨ ਹੁੰਦੇ ਨੇ ਸ਼ਹਿਰ ਦੇ ਵਿੱਚ, ਸਾਡੀ ਗੱਡੀ ਜਿੱਥੇ ਡਿਮਾਂਡ ਕੀਤੀ ਜਾਂਦੀ ਹੈ, ਅਸੀਂ ਉੱਥੇ ਗੱਡੀ ਜਿਹੜੀ ਹੈ ਭੇਜ ਦਿੰਦੇ ਹਾਂ।
ਦੇਖਿਆ ਜਾਏ ਤੇ ਕਿਤੇ ਪਾਣੀ ਦੀ ਗਰਮੀ ਨਹੀਂ ਮਿਲਦਾ, ਪਰ ਬਟਾਲਾ ਦੇ ਵਿੱਚ ਤੁਸੀਂ ਲੰਗਰ ਲਗਾਇਆ, ਪੰਜਾਬ ਦੇ ਵਿੱਚ ਜਿਹੜਾ ਪਾਣੀ ਵਰਤਾਈ ਜਾਂਦੇ।
ਇਹ ਇਹ ਸਭ ਮਾਲਕ ਦੀ ਕਿਰਪਾ ਜੀ, ਇਹਦੇ 'ਚ ਸਾਡਾ ਆਪਣਾ ਕੋਈ ਰੋਲ ਨਹੀਂ ਗਾ, ਇਹ ਮਾਲਕ ਹੀ ਕਰਾ ਰਿਹਾ ਤੇ ਉਸੇ ਤਰ੍ਹਾਂ ਹੀ ਕਰੀ ਜਾ ਰਹੇ ਹਾਂ।
ਆਪਾਂ ਗੱਲ ਵੀ ਕਰਦੇ ਹਾਂ ਸੰਸਥਾ ਦੇ ਹੋਰ ਜਿਹੜੇ ਮੈਂਬਰ ਹੈ ਉਹਨਾਂ ਤੇ ਗੱਲ ਵੀ ਕਰਦੇ ਹਾਂ। ਸਰ, ਕਿੱਦਾਂ ਲੱਗਦਾ ਪਿਆ ਅੱਜ ਤੁਸੀਂ ਦੇਖਿਆ ਇੱਥੇ ਸੇਵਾ ਕਰਦੇ ਪਏ ਪਾਣੀ ਦੀ?
ਇਹ ਜੀ ਪਰਮਾਤਮਾ ਦੀ ਕਿਰਪਾ ਨਾਲ ਹੀ ਸੇਵਾ ਜਿਹੜੀ ਹੈ ਮਿਲਦੀ ਹੈ ਅਤੇ ਜਲ ਦੀ ਸੇਵਾ ਬਹੁਤ ਉੱਤਮ ਸੇਵਾ ਹੈ। ਅਤੇ ਸਾਡੇ ਸ਼ਿਵ ਲਾਲ ਜੀ ਛਬੀਲ ਇੰਚਾਰਜ, ਨਾਲ ਸਾਡੇ ਕੀ ਨਾਮ ਹੈ, ਜਤਿੰਦਰ ਕੱਦ ਜੀ ਸਾਡੇ ਪ੍ਰਧਾਨ ਨੇ, ਉਹਨਾਂ ਦੀ ਜਿਹੜੀ ਅਸੀਂ ਦੇਖ ਰੇਖ ਦੇ ਵਿੱਚ ਇਹ ਬੜੇ ਲੰਬੇ ਅਰਸੇ ਤੋਂ ਜਿਹੜਾ ਹੈ ਇਹ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਨੇ ਜੀ।
ਜਤਿੰਦਰ ਜਤਿੰਦਰ ਕੌਰ, ਅਨੁਜ ਸਚਦੇਵ।
ਇੱਕ ਦੇਖਿਆ ਤੁਹਾਡਾ ਟੀਮ ਵਰਕ ਬਹੁਤ ਵਧੀਆ ਹੈ, ਕਿਉਂਕਿ ਸ- ਜਿੰਨੇ ਵੀ ਮੈਂਬਰ ਹੈਗੇ ਆ ਸਾਰੇ ਆਣ ਕੇ ਇਸ ਵੇਲੇ ਜਦੋਂ ਟ੍ਰੇਨ ਦੀ ਟ੍ਰੇਨ ਦੀ ਕ੍ਰਾਸਿੰਗ ਹੁੰਦੀ ਜਾਂ ਟ੍ਰੇਨ ਜਾਂ ਖਲੋਂਦੀ ਹੈ, ਤੁਸੀਂ ਆਣ ਕੇ ਪਾਣੀ ਵਰਤਾਉਣ ਲੱਗ ਪੈਂਦੇ ਸਾਰੇ।
ਇਹ ਅਸਲ ਵਿੱਚ ਨਾ ਸਾਡੇ ਜਤਿੰਦਰ ਕੱਦ ਜੀ ਜੋ ਪ੍ਰਧਾਨ ਜੀ ਨੇ ਨਾ, ਉਹ ਆਪ ਜਦੋਂ ਦਰੀਆਂ ਵਿਛਾਉਂਦੇ ਨੇ ਨਾ, ਤਾਂ ਫਿਰ ਸਾਡੇ ਵਰਗੇ ਸੇਵਾਦਾਰ ਜਿਹੜੇ ਨੇ ਉਹ ਨਾਲ ਮਹਿਸੂਸ ਕਰਦੇ ਨੇ ਕਿ ਸਾਨੂੰ ਵੀ ਕਰਨਾ ਚਾਹੀਦਾ। ਜਦੋਂ ਉਹ ਸੇਵਾ ਕਰਦੇ ਨੇ, ਫਿਰ ਸਾਡਾ ਮਨ ਵੀ ਜਿਹੜਾ ਕਰਦਾ। ਸਾਡੇ ਪਹਿਲਾਂ ਸਰਦਾਰ ਕੁਲਜੀਤ ਸਿੰਘ ਜੀ ਅਤੇ ਭਾਈ ਹਰਜੀਤ ਸਿੰਘ ਜੀ ਇਹ ਸੇਵਾ ਜਿਹੜੀ ਬੜੀ ਪਿਆਰ ਦੇ ਨਾਲ ਕਰਦੇ ਸੀ, ਅਤੇ ਉਹਨਾਂ ਤੋਂ ਬਾਅਦ ਸਾਡੇ ਬਲਬੀਰ ਸ਼ਰਮਾ ਜੀ, ਅਤੇ ਹੁਣ ਇਹ ਜਿਹੜੇ ਨੇ ਸਾਡੇ ਸ਼ਿਵ ਲਾਲ ਸ਼ਰਮਾ ਜੀ, ਇਹ ਬੜੇ ਪਿਆਰ ਨਾਲ ਸਵੇਰੇ ਇਹ ਨੌ ਵਜੇ ਇੱਥੇ ਆਰੰਭ ਕਰਦੇ ਨੇ ਅਤੇ ਅਖੀਰ 'ਤੇ ਟਾਟਾ ਮੋਰੀ ਨੂੰ ਵੇਖ ਕੇ ਅਤੇ ਉਹਨੂੰ ਲੰਘਾ ਕੇ ਅਤੇ ਫਿਰ ਜਿਹੜੀ ਸਾਰਾ ਦਿਨ ਹੀ ਇਹ ਬੀਬੀਆਂ ਜਿਹੜੀਆਂ ਸੇਵਾ ਕਰਦੀਆਂ। ਸਾਰੇ ਸਾਡੇ ਜਿਹੜੇ ਆ ਮੈਂਬਰ ਨੇ, ਇਹ ਸਮੇਂ ਸਮੇਂ 'ਤੇ ਜਦੋਂ ਗੱਡੀਆਂ ਆਉਂਦੀਆਂ ਪਹੁੰਚ ਕੇ ਅਤੇ ਇਹਨਾਂ ਦੇ ਨਾਲ ਸਹਿਯੋਗ ਕਰਦੇ ਨੇ।
ਆਪਾਂ ਹੋਰ ਵੀ ਗੱਲ ਕਰਦੇ, ਜਿਹੜੇ ਸੰਸਥਾ ਦੇ ਮ- ਮੈਂਬਰ ਹੈਗੇ ਉਹਨਾਂ ਨਾਲ ਗੱਲ ਕਰਦੇ। ਹਾਂਜੀ ਭਾਜੀ, ਤੁਹਾਡਾ ਜਿਹੜਾ ਟੀਮ ਵਰਕ ਹੈ ਬਹੁਤ ਵਧੀਆ ਹੈ, ਕਿਉਂਕਿ ਇੱਕ ਸੇਵਾ ਕਰਦੇ ਪਏ ਹੋ। ਬਾਕੀ ਸਟੇਟਾਂ 'ਤੇ ਜਾਓ ਤਾਂ ਪਾਣੀ ਨਹੀਂ ਮਿਲਦਾ, ਮੁੱਲ ਦਾ ਮਿਲਦਾ, ਪਰ ਇੱਥੇ ਫ੍ਰੀ 'ਚ ਪਾਣੀ ਮਿਲਦਾ ਪਿਆ ਸਭ ਕੁਝ।
ਇਹ ਇੱਕ ਦੋ ਵਾਰੀ ਸਾਨੂੰ ਦਿੱਲੀ ਤੋਂ ਵੀ ਜਿਹੜੇ ਲੋਕ ਜਾਂ ਗਾਜ਼ੀਆਬਾਦ ਤੋਂ ਆਏ ਸੀ, ਉਹਨਾਂ ਨੇ ਵੀ ਦੱਸਿਆ ਕਿ ਅਸੀਂ ਵਾਪਸ ਜਦੋਂ ਗਏ ਆ, ਸਾਡੇ ਰਿਸ਼ਤੇਦਾਰੀ ਸੀ, ਉਹਨਾਂ ਨੇ ਦੱਸਿਆ ਕਿ ਆਪਣੇ ਘਰ ਜਾ ਕੇ ਅਸੀਂ ਗੱਲ ਕਰਨੇ ਆ ਕਿ ਇੱਕ ਪੰਜਾਬ ਦੇ ਵਿੱਚ ਬਟਾਲਾ ਬਟਾਲੇ ਦੇ ਵਿੱਚ ਇੱਕ ਸਹਾਰਾ ਕਲੱਬ ਸੰਸਥਾ ਹੈ, ਜੋ ਕਿ ਇੰਨੀ ਗਰਮੀ ਦੇ ਬਾਵਜੂਦ ਵੀ ਜਿਹੜੇ ਯਾਤਰੀ ਆਉਂਦੇ ਜਾਂਦੇ ਨੇ ਉਹਨਾਂ ਨੂੰ ਪਾਣੀ ਪਿਆਉਂਦੇ ਨੇ। ਇੱਥੋਂ ਤੱਕ ਵੀ ਉਹਨਾਂ ਕੋਲ ਜਿਹੜੀਆਂ ਬੋਤਲਾਂ ਹੁੰਦੀਆਂ ਨੇ, ਬੋਤਲਾਂ ਵੀ ਉਹਨਾਂ ਕੋਲ ਭਰੀਆਂ ਜਾਂਦੀਆਂ ਨੇ, ਭਰ ਕੇ ਦਿੰਦੇ ਨੇ। ਹੋਰ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਕੋਈ ਲੋੜ ਪਵੇ ਤਾਂ ਉਹ ਵੀ ਕਰਦੇ ਨੇ। ਇੱਕ ਤੁਹਾਨੂੰ ਮੈਂ ਪਿਛਲੇ ਸਮੇਂ ਦੀ ਇੱਕ ਘਟ ਛੋਟੀ ਜਿਹੀ ਘਟਨਾ ਦੱਸਣਾ ਵਾ। ਇੱਕ ਬਾਹਰੋਂ ਗੱਡੀ ਆ ਦੇ ਵਿੱਚ ਯਾਤਰੀ ਆ ਰਹੇ ਸੀ, ਉਹਨਾਂ ਦਾ ਇੱਕ ਬੱਚਾ ਜਿਹੜਾ ਸੀ ਉੱਤੇ ਬੈਠਾ ਅਤੇ ਉਹ ਡਿੱਗ ਪਿਆ, ਉਹਦੇ ਸਿਰ ਨੂੰ ਸੱਟ ਲੱਗ ਗਈ। ਸਾਡੇ ਪ੍ਰਧਾਨ ਜਤਿੰਦਰ ਕਾਜੀ ਨੇ ਬੜੀ ਮੁਸ਼ਕਲ ਦੇ ਨਾਲ ਕਹਿ ਕੇ ਡਾ ਉਹਨਾਂ ਨੂੰ ਜਿਹੜੇ ਜਿਹੜਾ ਗੱਡੀ ਦਾ ਜਿਹੜਾ ਡਰਾਈਵਰ ਸੀ ਉਹਨੂੰ ਕਹਿ ਕੇ ਗੱਡੀ ਦਸ ਮਿੰਟ ਵਾਸਤੇ ਰੁਕਵਾ ਕੇ ਉਸ ਜਿਹੜਾ ਪੇਸ਼ੈਂਟ ਸੀ ਉਹਨੂੰ ਡਾਕਟਰ ਦੇ ਕੋਲ ਲੈ ਕੇ ਉੱਥੇ ਜਾ ਕੇ ਉਹਦੀ ਮਲ੍ਹਮ ਪੱਟੀ ਕਰਵਾ ਕੇ ਉਹਨੂੰ ਬਿਠਾ ਬਿਠਾ ਕੇ ਫਿਰ ਉਹਦੇ ਘਰ ਤੱਕ ਮਤਲਬ ਉਹ ਆਪਣੇ ਲੈ ਕੇ ਗਏ। ਇਸ ਤਰ੍ਹਾਂ ਦੇ ਵੀ ਕੋਈ ਨਿ ਛੋਟੇ ਮੋਟੇ ਕੰਮ ਵੀ ਜੇ ਕਿਤੇ ਕੋਈ ਹੋ ਜਾਏ ਤਾਂ ਉਹ ਵੀ ਸਹਾਰਾ ਕਲੱਬ ਹਰ ਵੇਲੇ ਹੀ ਤਿਆਰ ਰਹਿੰਦੀ ਹੈਗੀ ਹੈ।
ਇਹ ਸੁਣਿਆ ਤੁਸੀਂ ਉਹ ਸਹਾਰਾ ਕਲੱਬ ਦੇ ਮੈਂਬਰਾਂ ਨੂੰ, ਉਹਨਾਂ ਨੇ ਕਿਹਾ ਵੀ ਜਿਹੜਾ ਕੋਈ ਵੀ ਸੇਵਾ ਦਾ ਕੰਮ ਹੈ ਇੱਥੇ ਸਹਾਰਾ ਕਲੱਬ ਹੀ ਕਰਦੀ। ਜਿਸ ਤਰ੍ਹਾਂ ਪਾਣੀ ਦੀ ਸੇਵਾ ਵਾ, ਪਾਣੀ ਪਾਣੀ ਜਿਹੜੀ ਸੇਵਾ ਵਾ ਬਹੁਤ ਵੱਡੀ ਸੇਵਾ, ਕਿਉਂਕਿ ਗਰਮੀ ਦੇ ਵਿੱਚ ਪਾਣੀ ਦੀ ਹੀ ਹਰ ਬੰਦੇ ਨੂੰ।